ਮੈਨੂੰ ਚੇਤਾ ਹੈ, ਤੁਸੀਂ ਪਿਛਲੇ ਇੰਟਰਵਿਊ 'ਚ ਇੱਕ ਗੱਲ ਕਹੀ ਸੀ। ਤੁਸੀਂ ਕਿਹਾ ਸੀ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜ਼ਮੀਨਾਂ ਨਾ ਵੇਚੋ, ਆਉਣ ਵਾਲੇ ਸਮੇਂ 'ਚ ਜ਼ਮੀਨ ਦਾ ਜਿਹੜਾ ਮੁੱਲ ਹੈਗਾ ਉਹ ਬਹੁਤ ਜ਼ਿਆਦਾ ਵੱਧ ਜਾਣਾ ਤੇ ਜ਼ਮੀਨ ਸਭ ਤੋਂ ਵੱਡੀ ਪ੍ਰਾਪਰਟੀ ਰਹੇਗੀ। ਬਹੁਤ ਸਾਰੇ ਲੋਕ ਜਿਹੜੇ ਇਹ ਹਾਈਵੇ ਬਣ ਰਹੇ ਨੇ, ਇਹਨਾਂ ਤੇ ਵੀ ਬਾਜਵਾ ਸਾਹਿਬ ਸ਼ੰਕਾ ਕਰਦੇ ਨੇ, ਕਹਿੰਦੇ ਨੇ ਕਿ ਸਾਡੇ ਲਈ ਨਹੀਂ ਬਣ ਰਹੇ, ਇਹ ਵੱਡੇ ਵੱਡੇ ਕਾਰੋਬਾਰੀਆਂ ਦੇ ਲਈ ਬਣ ਰਹੇ ਨੇ। ਤੁਸੀਂ ਹਮੇਸ਼ਾ ਪਾਕਿਸਤਾਨ ਦੇ ਨਾਲ ਵਪਾਰ ਖੋਲ੍ਹਣ ਦੀ ਵੀ ਬੜੀ ਤਾਈਦ ਕੀਤੀ ਹੈ। ਇਹਦੇ ਤੇ ਐਲੈਬੋਰੇਟ ਕਰੋ, ਤੁਹਾਨੂੰ ਵੀ ਇਸ ਤਰ੍ਹਾਂ ਦਾ ਕੋਈ ਸ਼ੰਕਾ ਹੈ ਕਿ ਇਹਦੇ 'ਚ ਆਮ ਲੋਕਾਂ ਨੂੰ ਘੱਟ ਫਾਇਦਾ ਤੇ ਵੱਡੇ ਕਾਰੋਬਾਰੀਆਂ ਨੂੰ ਵੱਧ ਹੋਊਗਾ?
ਵੇਖੋ ਸੋ- ਸੋਢੀ ਸਾਹਿਬ, ਇੱਕ ਮੇਰੀ ਗੱਲ ਸੁਣੋ। ਪੰਜਾਬ ਦਾ ਫਿਊਚਰ ਹੁਣ ਇੱਕੋ ਹੀ ਰਹਿ ਗਿਆ। ਜਿਸ ਖੂਹ ਦੇ ਵਿੱਚ ਅੱਜ ਪੰਜਾਬ ਡੁੱਬਿਆ, ਕਾਲੇ ਖੂਹ ਦੇ ਵਿੱਚ, ਡੂੰਘੇ ਖੂਹ 'ਚ ਡਿੱਗਿਆ, ਉਹ ਇੱਕੋ ਤਰੀਕਾ ਨਾਲ ਖੁੱਲ੍ਹਣਾ ਜੇ ਅੰਮ੍ਰਿਤਸਰ ਦਾ ਤੇ ਹਿੰਦੁਸਤਾਨ ਦਾ ਯੂਰੇਸ਼ੀਆ ਨਾਲ ਬਾਰਡਰ ਖੁੱਲ੍ਹਦਾ। I am not talking about Pakistan, I am talking about Eurasia, ਜਿਹੜਾ ਇੱਥੋਂ ਜਾਏਗਾ ਸਿੱਧਾ ਅੰਮ੍ਰਿਤਸਰ ਖੁੱਲ੍ਹੇਗਾ, ਲਾਹੌਰ, ਲਾਹੌਰ ਤੋਂ ਪਿਸ਼ਾਵਰ, ਪਿਸ਼ਾਵਰ ਤੋਂ ਜਾਏਗੀ ਈਰਾਨ, ਈਰਾਨ ਤੋਂ ਇਹ ਘੁੰਮਦਾ ਹੋਇਆ ਜਿਹੜਾ ਇਸਤਾਂਬੁਲ, ਇਸਤਾਂਬੁਲ ਤੋਂ ਬਾਅਦ ਫਿਰ ਬਾਕੀ ਦੇਸ਼ਾਂ ਦੇ ਵਿੱਚ ਜਾਏਗਾ, ਬਾਰਡਰ ਖੁੱਲ੍ਹੇਗਾ।
ਹੂੰ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਯੂਰੇਸ਼ੀਆ ਨਾਲ ਹਿੰਦੁਸਤਾਨ ਦਾ ਬਿਜ਼ਨਸ ਇਸ ਟਾਈਮ ਇੱਕ ਸੌ ਸੱਤਰ ਮਿਲੀਅਨ ਡਾਲਰਸ ਦਾ।
ਠੀਕ ਹੈ।
ਜਿੱਦਣ ਇਹ ਖੁੱਲ੍ਹ ਜਾਂਦਾ, we have a full potential of almost four to five hundred billion dollars.
ਜੀ।
ਜੇ ਇਹਦੇ ਚੋਂ ਪੱਚੀ ਪਰਸੈਂਟ ਵੀ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਨੂੰ ਕਾਰੋਬਾਰ, ਤੁਸੀਂ ਇੱਕ ਐਨਵਸਾਈਜ਼ ਕਰੋ, ਥੋੜ੍ਹਾ ਵਿਚਾਰੋ, ਹਿੰਦੁਸਤਾਨ ਦਾ ਹਰ ਟਰੱਕ ਜਿਹੜਾ ਤਕਰੀਬਨ ਦਸ ਹਜ਼ਾਰ ਵੱਡਾ ਟਰਾਲਾ ਜਿਹੜਾ ਬਾਹਰ ਚੱਲਦਾ, ਉਹ ਜੇ ਅੰਮ੍ਰਿਤਸਰ, ਰਾਜਪੁਰੇ ਤੋਂ ਅੰਮ੍ਰਿਤਸਰ ਦੇ ਰੂਟ ਤੋਂ ਟੱਪੇ ਤੇ ਤੁਸੀਂ ਇਹ ਵੇਖੋ ਤੁਹਾਡੇ ਪੈਟਰੋਲ ਪੰਪਾਂ ਨੂੰ, ਤੁਹਾਡੇ ਟਰੱਕਰਸ ਨੂੰ, ਕਿਉਂਕਿ punjabi ਤੇ ਤੁਹਾਨੂੰ ਪਤਾ ਦੁਨੀਆ ਭਰ 'ਚ ਟੈਕਸੀਆਂ, ਟਰੱਕ 'ਚ ਮਾਲਕ ਵੀ ਨੇ, ਚਲਾਉਣ ਵਾਲੇ ਵੀ ਨੇ, ਤੇ ਮਿਨੀਮਮ ਦਸ ਹਜ਼ਾਰ ਐਂਟਰ ਕਰੇਗਾ।
ਜੀ।
ਕਿਉਂਕਿ ਸਾਰਾ ਵੇਖੋ, ਇਸ ਤੋਂ ਬਾਅਦ ਪਾਕਿਸਤਾਨ ਨੂੰ ਜੇ ਆਪਾਂ ਥੋੜ੍ਹਾ ਚਿਰ ਐਕਸਕਲੂਡ ਵੀ ਕਰ ਲਈਏ, ਅਫਗਾਨਿਸਤਾਨ ਬਾਰਾਂ ਕਰੋੜ ਦਾ ਦੇਸ਼ ਹੈ, ਸੂਈ ਤੱਕ ਚਾਹੀਦੀ ਹੈ, Iran, Iraq, former Soviet Union ਦੇ ਸਾਰੇ ਦੇਸ਼, ਉਸ ਤੋਂ ਬਾਅਦ ਇਸਤਾਂਬੁਲ ਆ ਜਾਣਾ ਜੀ, ਟਰਕੀ ਆ ਜਾਣੀ, ਟਰਕੀ ਤੋਂ ਬਾਅਦ ਫਿਰ ਇਹ ਇਹਦਾ ਰੂਟ ਲੈਂਦਾ ਹੋਇਆ ਬੈਲਗ੍ਰੇਡ ਦਾ, ਇਹ ਬੈਲਗ੍ਰੇਡ ਤੋਂ ਫਿਰ ਜਾਏਗਾ ਇੱਥੇ ਐਮਸਟਰਡੈਮ ਜਾਏਗਾ ਜੀ ਵਾਇਆ ਜਰਮਨੀ।
ਹੂੰ। ਜੀ। ਹੂੰ।
ਤੇ ਸਾਰਾ ਕੰਮ ਹੁਣ ਇਸ ਟਾਈਮ ਸਾਰਾ ਯੂਰਪ ਖੁੱਲ੍ਹਾ ਜੀ, ਕਾਮਨ ਕਰੰਸੀ ਹੋ ਗਈ, ਕਾਮਨ ਪਾਰਲੀਮੈਂਟ ਹੋ ਗਈ, ਕਾਮਨ ਬਾਰਡਰਸ ਹੋ ਗਏ। We will have to. ਅੱਛਾ, ਫਿਰ ਇੱਕ ਹੋਰ ਹੈ, ਜੇ ਦੋਨੋਂ ਪਾਸੇ ਸੋਢੀ ਸਾਹਿਬ ਇਹਦੀ ਆਮਦਨ ਹੋਏਗੀ, ਕੋਰੀਡੋਰ ਇੰਪੋਰਟੈਂਟ ਹੋਏਗਾ, ਇੱਕ ਵੈਸਟਡ ਇੰਟਰਸਟ ਪੀਸ ਨੂੰ ਮੇਨਟੇਨ ਕਰਦਾ ਹੀ ਬਣੇਗਾ। ਤੋ ਮੇਰੀ ਬੇਨਤੀ ਤੇ ਇੰਨੀ ਹੈ ਕਿ ਆਂਦੇ ਟਾਈਮ 'ਚ ਜਿਹੜਾ ਵੀ ਇੱਥੇ ਚੀਫ ਮਿਨਿਸਟਰ ਜੇ ਕਿਸੇ ਨੂੰ ਆਏਗਾ, ਟੌਪ ਪ੍ਰਾਇਓਰਟੀ ਹੈ ਕਿ we will have to get the open the border open with Eurasia.
ਠੀਕ ਹੈ।
ਉਹਦੇ ਵਿੱਚ ਸਾਰਾ ਏਸ਼ੀਆ ਆਏਗਾ ਤੇ ਅੱਗੇ ਸਾਰਾ ਯੂਰਪ ਆਏਗਾ। That is called Eurasia.